ਤਾਂ ਬੜਾ ਹੀ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਸ਼ਖਸ ਦੀ ਜਿਹੜੀ ਹੈ ਮੌਤ ਹੋ ਗਈ ਹੈ। ਤਾਂ ਜਲੰਧਰ ਪਠਾਨਕੋਟ ਹਾਈਵੇ ਦੇ ਉੱਪਰ ਖੁੱਡਾ ਪਿੰਡ ਦੇ ਨਜ਼ਦੀਕ ਇਹ ਪੂਰਾ ਘਟਨਾ ਜਿਹੜੀ ਹੈ, ਦਰਦਨਾਕ ਹਾਦਸਾ ਵਾਪਰਿਆ। ਇੱਕ ਟਰੈਕਟਰ ਅਤੇ ਇੱਕ ਕਾਰ ਜਿਹੜੀ ਹੈ ਉਹ ਪਲਟ ਜਾਂਦੇ ਨੇ, ਜਿਸ ਦੇ ਵਿੱਚ ਇੱਕ ਜਣੇ ਦੀ ਜਿਹੜੀ ਹੈ ਮੌਤ ਹੋ ਗਈ ਹੈ। ਦਰਅਸਲ ਅ, ਕਾਰ ਜਿਹੜੀ ਹੈ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਟਰੈਕਟਰ ਦੇ ਉੱਪਰ ਟੋਚਨ ਪਾ ਕੇ ਕਾਰ ਨੂੰ ਲਿਜਾਇਆ ਜਾ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਪਿੰਡ ਦੇ ਹੀ, ਇੱਕੋ ਪਿੰਡ ਦੇ ਰਹਿਣ ਵਾਲੇ ਸੀਗੇ ਤੇ ਅ, ਚਾਚਾ ਭਤੀਜਾ ਜਿਹੜੇ ਲੱਗਦੇ ਸੀ। ਇੱਕ ਦਾ ਨਾਂ ਸੀ ਜਤਿੰਦਰ, ਜਿਸ ਦੀ ਮੌਤ ਹੋ ਗਈ ਹੈ, ਜਿਹੜੇ ਕਿ ਟਰੈਕਟਰ ਚਲਾ ਰਿਹਾ ਸੀ, ਤੇ ਰਜਿੰਦਰ ਅ, ਜਿਹੜਾ ਕਿ ਕਾਰ ਦੇ ਵਿੱਚ ਬੈਠਾ ਸੀ, ਉਸ ਦੀ ਕਾਰ ਜਿਹੜੀ ਹੈ ਖਰਾਬ ਹੋ ਗਈ ਸੀ। ਤਾਂ ਦੋਵੇਂ ਅਚਾਨਕ ਪਲਟ ਜਾਂਦਾ ਹੈ ਟਰੈਕਟਰ ਤੇ ਜਤਿੰਦਰ ਟਰੈਕਟਰ ਦੇ ਹੇਠ ਆ ਜਾਂਦਾ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ, ਜਦਕਿ ਜਿਹੜਾ ਭਤੀਜਾ ਲੱਗਦਾ ਸੀ ਰਜਿੰਦਰ, ਉਸ ਦੀ ਜਾਨ ਬਚਣ ਦੀ, ਹਾਲਾਂਕਿ ਉਹ ਵੀ ਜ਼ਖਮੀ ਜਿਹੜਾ ਗਾ ਦੱਸਿਆ ਜਾ ਰਿਹਾ। ਤਾਂ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ। ਤਸਵੀਰਾਂ ਤੁਸੀਂ ਵੇਖੋ ਕਿਸ ਤਰ੍ਹਾਂ ਟੋਚਨ ਪਾਇਆ ਹੋਇਆ ਸੀ, ਕਿਉਂਕਿ ਕਾਰ ਜਿਹੜੀ ਹੈ ਉਹ ਖਰਾਬ ਹੋ ਗਈ ਸੀ। ਕਾਰ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਅ, ਟੋਚਨ ਪਾ ਕੇ ਕਾਰ ਨੂੰ ਦਸੂਏ ਲੈ ਕੇ ਜਾਇਆ ਜਾ ਰਿਹਾ ਸੀ ਤਾਂ ਜੇ ਤਾਂ ਜੋ ਗੱਡੀ ਨੂੰ ਠੀਕ ਕੀ ਕਰਵਾਇਆ ਜਾ ਸਕੇ, ਪਰ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਇਹ ਦਰਦਨਾਕ ਹਾਦਸਾ ਜਿਹੜਾ ਹੈਗਾ ਵਾਪਰ ਜਾਂਦਾ। ਹਾਲਾਂਕਿ ਦੱਸਿਆ ਜਾ ਰਿਹਾ ਕਿ ਦੋਵੇਂ ਅ, ਚਾਚਾ ਭਤੀਜਾ ਜਿਹੜੇ ਲੱਗਦੇ ਨੇ, ਇਹ ਵੀ ਖਬਰ ਸਾਹਮਣੇ ਆਈ ਕਿ ਦੋਵੇਂ ਪੁਰਤਗਾਲ ਤੋਂ ਅ, ਕੁਝ ਸਮਾਂ ਪਹਿਲਾਂ ਹੀ ਵਾਪਸ ਜਿਹੜੇ ਆਏ ਸੀਗੇ। ਤਾਂ ਬੜਾ ਹੀ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਦੋ ਘਰ ਅ, ਦੇ ਵਿੱਚ ਜਿਹੜੇ ਸੱਥਰ ਵਿਛ ਗਏ ਨੇ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿੰਨਾ ਭਿਆਨਕ ਇਹ ਹਾਦਸਾ ਹੈ। ਜਲੰਧਰ ਪਠਾਨਕੋਟ ਹਾਈਵੇ ਅ, ਤੇ ਵਾਪਰਿਆ, ਅ, ਟਾਂਡਾ ਦੇ ਕੋਲ ਹੀ ਜਿਹੜਾ ਹੈ ਪੂਰਾ ਅ, ਘਟਨਾਕ੍ਰਮ ਜਿਹੜੀ ਹੈ ਵਾਪਰੀ ਹੈ। ਤਾਂ ਬੜਾ ਹੀ ਮੰਦਭਾਗਾ ਅ, ਹਾਦਸਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਲਗਾਤਾਰ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ ਪੰਜਾਬ ਦੇ ਵਿੱਚ, ਤਾਂ ਬੜਾ ਹੀ ਦਰਦਨਾਕ ਹਾਦਸਾ ਇਹ ਵਾਪਰਿਆ। ਅ, ਜਤਿੰਦਰ ਸਿੰਘ ਜਿਹੜਾ ਕਿ ਟਰੈਕਟਰ ਚਲਾ ਰਿਹਾ ਸੀਗਾ, ਤਾਂ ਉਹ ਟਰੈਕਟਰ ਦੇ ਹੇਠਾਂ ਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ ਤੇ ਜ਼ਖਮੀ ਅ, ਕਾਰ ਚਾਲਕ ਜਿਹੜਾ ਜ਼ਖਮੀ ਦੱਸਿਆ ਜਾ ਰਿਹਾ, ਕਾਰ ਦੇ ਵਿੱਚ ਜੋ ਬੈਠਾ ਸੀ, ਜਿਹੜਾ ਭਤੀਜਾ ਲੱਗਦਾ ਸੀਗਾ ਰਜਿੰਦਰ, ਉਸ ਦੀ ਅ, ਜੋ ਜਾਨ ਬਚ ਗਈ, ਹਾਲਾਂਕਿ ਉਹ ਵੀ ਜ਼ਖਮੀ ਦੱਸਿਆ ਜਾ ਰਿਹਾ। ਤਾਂ ਉਸ ਪੂਰੇ ਮਾਮਲੇ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
ਹੁਣ ਤੋਂ ਕੋਈ ਚਾਲੀ ਕੁ ਮਿੰਟ ਪਹਿਲਾਂ ਨਾ ਇੱਕ ਸੌ ਬਾਰਾਂ ਤੇ ਕੰਪਲੇਂਟ ਆਈ ਸੀ, ਨਜ਼ਦੀਕ ਖੁੱਡਾ ਆਪੋਜੀਟ ਨੂਰ ਢਾਬੇ ਤੇ ਐਕਸੀਡੈਂਟ ਹੋਇਆ, ਜੋ ਕਿ ਇੱਕ ਟਰੈਕਟਰ ਮਹਿੰਦਰਾ ਪੰਜ ਸੌ ਪਚਵੰਜਾ, ਉਹਦੇ ਮਗਰ ਕਵਿਡ ਗੱਡੀ ਬੰਨ੍ਹ ਕੇ ਨਾ ਜੋ ਚਲਾਂਗ ਤੋਂ ਦਸੂਹਾ ਨੂੰ ਉਹਨਾਂ ਦੀ ਗੱਡੀ ਖਰਾਬ ਹੋਈ ਸੀ, ਜਾ ਰਹੇ ਸੀਗੇ। ਉਹ ਆਪਣੇ ਦੱਸਣ ਦੇ ਵਿੱਚ ਦੱਸਦਾ ਕਿ ਅਸੀਂ ਚਾਚਾ ਭਤੀਜਾ ਦੋਨੇ ਪਿੰਡ ਤੋਂ ਜਾ ਰਹੇ ਹਾਂ, ਸਾਡੀ ਗੱਡੀ ਖਰਾਬ ਸੀਗੀ, ਜੋ ਕਿ ਅੱਜ ਨਜ਼ਦੀਕ ਆਪੋਜੀਟ ਨੂਰ ਢਾਬੇ ਤੇ ਟਰੈਕਟਰ ਜ਼ਿਆਦਾ ਤੇਜ਼ ਹੋਣ ਕਾਰਨ ਟਰੈਕਟਰ ਡੋਲ ਗਿਆ, ਖਤਾਨਾ 'ਚ ਡਿੱਗ ਪਿਆ ਤੇ ਟਰੈਕਟਰ ਡਰਾਈਵਰ ਜੋ ਥੱਲੇ ਡਿੱਗ ਗਿਆ। ਗੱਡੀ ਟੋਚਨ ਕੀਤੀ ਸੀ, ਜੋ ਕਿ ਗੱਡੀ ਉੱਪਰ ਆਣ ਕੇ ਟਰੈਕਟਰ ਤੇ ਪਲਟ ਗਈ। ਉਸ ਨੂੰ ਲੋਕਲ ਆਪਣੇ ਬੰਦਿਆਂ ਦੀ ਤਾਂ ਅਸੀਂ ਇੱਕ ਸੌ ਬਾਰਾਂ ਦੇ ਮੁਲਾਜ਼ਮਾਂ ਨੇ ਉਹਨੂੰ ਬੜੀ ਜੱਦੋ-ਜਹਿਦ ਨਾਲ ਉਹਨੂੰ ਥੱਲਿਓਂ ਕੱਢ ਕੇ ਜੋ ਕਿ ਦਸੂਹਾ ਹਸਪਤਾਲ ਦਾਖਲ ਕਰਾਇਆ ਗਿਆ।
ਜੋ ਕਿ ਜਤਿੰਦਰ ਸਿੰਘ son of Jagdeep Singh, ਪਿੰਡ ਡੱਡੀਆਂ, ਜੋ ਉਹਦੀ ਮੌ- ਉੱਥੇ ਮੌਤ ਹੋ ਗਈ ਆ। ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਉਸ ਦੇ ਨਾਲ ਇੱਕ ਜ਼ਖਮੀ, ਜੋ ਕਿ ਉਹਦੇ ਪਿੰਡ ਦਾ ਹੀ ਭਤੀਜਾ ਲੱਗਦਾ ਸੀਗਾ, ਉਹ ਰਜਿੰਦਰ ਸਿੰਘ son of Sadhu Singh, ਜਿਹਦੀ ਕਾਰ ਸੀ ਕਵਿਡ ਗੱਡੀ, ਜੋ ਲੈ ਕੇ ਜਾ ਰਹੇ ਸੀ ਉਹਨੂੰ, ਉਹ ਜ਼ਖਮੀ ਹੋ ਗਿਆ ਤੇ ਦੋਨਾਂ ਨੂੰ ਦਸੂਹਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਹ ਡ- ਉਹਨੂੰ ਮੋਰਚਰੀ 'ਚ ਰਖਾਤਾ ਤੇ ਡਿਊਟੀ ਅਫਸਰ ਦੇ ਹਵਾਲੇ ਕਰਤਾ ਗਿਆ ਕੇਸ, ਤੇ ਦੂਸਰੇ ਨੂੰ ਜ਼ਖਮੀ ਨੂੰ ਦਸੂਹਾ ਸਰਕਾਰੀ ਹਸਪਤਾਲ ਦਾਖਲ।